ਸਤਿ ਸ੍ਰੀ ਅਕਾਲ ਪਿਆਰੇ ਬੱਚਿਓ, ਅੱਜ ਆਪਾਂ ਕਰਾਂਗੇ ਜਮਾਤ ਪੰਜਵੀਂ, ਵਿਸ਼ਾ ਪੰਜਾਬੀ, ਪਾਠ ਨੰਬਰ 17, ਹਿੰਦ ਵਾਸੀਆਂ ਨੂੰ ਅੰਤਿਮ ਸੰਦੇਸ਼। ਪਿਆਰੇ ਬੱਚਿਓ, ਇਹ ਕਵਿਤਾ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੁਆਰਾ ਲਿਖੀ ਗਈ ਹੈ। ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦਾ ਜਨਮ 24 ਮਈ 1896 ਪਿੰਡ ਸਰਾਭਾ, ਜ਼ਿਲ੍ਹਾ ਲੁਧਿਆਣਾ ਵਿਖੇ ਹੋਇਆ। 15 ਸਾਲ ਦੀ ਨਿੱਕੀ ਜਿਹੀ ਉਮਰ ਵਿੱਚ ਹੀ ਸ਼ਹੀਦ ਕਰਤਾਰ ਸਿੰਘ ਸਰਾਭਾ ਨੇ ਗਦਰ ਪਾਰਟੀ ਨੂੰ ਜੁਆਇਨ ਕਰ ਲਿਆ ਸੀ। ਗਦਰ ਪਾਰਟੀ ਹਿੰਦੁਸਤਾਨ ਨੂੰ ਅੰਗਰੇਜ਼ਾਂ ਦੀ ਗੁਲਾਮੀ ਤੋਂ ਆਜ਼ਾਦੀ ਦਿਵਾਉਣਾ ਚਾਹੁੰਦੀ ਸੀ। ਸ਼ਹੀਦ ਕਰਤਾਰ ਸਿੰਘ ਸਰਾਭਾ ਗਦਰ ਪਾਰਟੀ ਦੇ ਬਹੁਤ ਐਕਟਿਵ ਮੈਂਬਰ ਸਨ। 16 ਨਵੰਬਰ 1915 ਨੂੰ ਜਦ ਲਾਹੌਰ ਸੈਂਟਰਲ ਜੇਲ੍ਹ ਵਿਖੇ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਨੂੰ ਫਾਂਸੀ ਦਾ ਹੁਕਮ ਹੋਇਆ, ਤਾਂ ਉਸ ਵੇਲੇ ਇਹਨਾਂ ਨੇ ਹਿੰਦ ਵਾਸੀਆਂ ਨੂੰ ਆਪਣਾ ਅੰਤਿਮ ਸੰਦੇਸ਼ ਦਿੱਤਾ। ਤਾਂ ਆਓ ਪਿਆਰੇ ਬੱਚਿਓ, ਵੇਖਦੇ ਹਾਂ ਕਰਤਾਰ ਸਿੰਘ ਸਰਾਭਾ ਜੀ ਨੇ ਹਿੰਦ ਵਾਸੀਆਂ ਦੇ ਲਈ ਕਿਹੜਾ ਅੰਤਿਮ ਸੰਦੇਸ਼ ਦਿੱਤਾ। ਹਿੰਦ ਵਾਸੀਓ, ਰੱਖਣਾ ਯਾਦ ਸਾਨੂੰ, ਕਿਤੇ ਦਿਲਾਂ ਤੋਂ ਨਾ ਭੁਲਾ ਜਾਣਾ। ਖਾਤਰ ਵਤਨ ਦੇ ਲੱਗੇ ਹਾਂ ਚੜ੍ਹਨ ਫਾਂਸੀ, ਸਾਨੂੰ ਦੇਖ ਕੇ ਨਹੀਂ ਘਬਰਾ ਜਾਣਾ। ਸਾਡੀ ਮੌਤ ਨੇ ਵਤਨ ਦੇ ਵਾਸੀਆਂ ਦੇ ਦਿਲੀਂ ਵਤਨ ਦਾ ਇਸ਼ਕ ਜਗਾ ਜਾਣਾ। ਦੇਸ ਵਾਸੀਓ, ਚਮਕਣਾ ਚੰਦ ਵਾਂਗੂੰ, ਕਿਤੇ ਬੱਦਲਾਂ ਹੇਠ ਨਾ ਆ ਜਾਣਾ। ਕਰਕੇ ਦੇਸ਼ ਦੇ ਨਾਲ ਧਰੋਹ ਯਾਰੋ, ਦਾਗ ਕੌਮ ਦੇ ਮੱਥੇ ਨਾ ਲਾ ਜਾਣਾ। ਮੂਲਾ ਸਿੰਘ ਕਿਰਪਾਲ ਨਵਾਬ ਵਾਂਗੂੰ, ਅਮਰ ਸਿੰਘ ਨਾ ਕਿਸੇ ਕਹਾ ਜਾਣਾ। ਜੇਲ੍ਹਾਂ ਹੋਣ ਕਾਲਜ ਵਤਨ ਸੇਵਕਾਂ ਦੇ, ਦਾਖਲ ਹੋਏ ਕੇ ਡਿਗਰੀਆਂ ਪਾ ਜਾਣਾ। ਹੁੰਦੇ ਫੇਲ ਬਹੁਤੇ ਅਤੇ ਪਾਸ ਥੋੜ੍ਹੇ, ਵਤਨ ਵਾਸੀਓ ਦਿਲ ਨਾ ਢਾਹ ਜਾਣਾ। ਪਿਆਰੇ ਵੀਰਣੋ, ਚੱਲੇ ਹਾਂ ਅਸੀਂ ਜਿੱਥੇ, ਇਸੇ ਰਸਤਿਓਂ ਤੁਸੀਂ ਵੀ ਆ ਜਾਣਾ, ਇਸੇ ਰਸਤਿਓਂ ਤੁਸੀਂ ਵੀ ਆ ਜਾਣਾ। ਪਿਆਰੇ ਬੱਚਿਓ, ਇਸ ਕਵਿਤਾ ਰਾਹੀਂ ਸ਼ਹੀਦ ਕਰਤਾਰ ਸਿੰਘ ਸਰਾਭਾ ਹਿੰਦ ਵਾਸੀਆਂ ਨੂੰ ਅੰਤਿਮ ਸੰਦੇਸ਼ ਦੇ ਰਹੇ ਹਨ ਕਿ ਮੇਰੇ ਦੇਸ਼ ਦੇ ਵਾਸੀਓ, ਤੁਸੀਂ ਸਾਨੂੰ ਹਮੇਸ਼ਾ ਯਾਦ ਰੱਖਿਓ, ਕਿਤੇ ਵੀ ਦਿਲਾਂ ਤੋਂ ਸਾਨੂੰ ਭੁਲਾ ਨਾ ਦਿਓ। ਇਸ ਵਤਨ ਦੇ ਲਈ ਅਸੀਂ ਫਾਂਸੀ ਚੜ੍ਹਨ ਲੱਗੇ ਹਾਂ, ਸਾਨੂੰ ਵੇਖ ਕੇ ਤੁਸੀਂ ਘਬਰਾ ਨਾ ਜਾਇਓ। ਸਾਡੀ ਮੌਤ ਨੇ ਇਸ ਦੇਸ਼ ਦੇ ਵਾਸੀਆਂ ਦੇ ਦਿਲਾਂ ਵਿੱਚ ਦੇਸ਼ ਪ੍ਰੇਮ ਅਤੇ ਦੇਸ਼ ਦਾ ਇਸ਼ਕ ਜਗਾ ਜਾਣਾ ਹੈ।
ਦੇਸ਼ ਵਾਸੀਓ, ਤੁਸੀਂ ਹਮੇਸ਼ਾ ਤਰੱਕੀਆਂ ਕਰਿਓ, ਚੰਦ ਦੇ ਵਾਂਗ ਚਮਕਿਓ, ਕਿਤੇ ਬੱਦਲਾਂ ਦੇ ਹੇਠ ਨਾ ਆ ਜਾਇਓ, ਆਪਣੀ ਚਮਕ ਨਾ ਗਵਾ ਦਿਓ। ਦੇਸ਼ ਦੇ ਨਾਲ ਧਰੋਹ ਕਰਕੇ ਆਪਦੇ ਕੌਮ ਨੂੰ ਦਾਗ ਨਾ ਲਾ ਦਿਓ। ਜੋ ਜੇਲ੍ਹਾਂ ਹਨ, ਉਹ ਦੇਸ਼ ਸੇਵਕਾਂ ਦੇ, ਵਤਨ ਸੇਵਕਾਂ ਦੇ ਕਾਲਜ ਹਨ। ਤੁਸੀਂ ਵੀ ਵਤਨ ਸੇਵਕਾਂ ਵਾਂਗ ਦੇਸ਼ ਦੀ ਸੇਵਾ ਕਰਕੇ ਇਹਨਾਂ ਕਾਲਜਾਂ ਵਿੱਚ ਦਾਖਲਾ ਲਵੋ ਅਤੇ ਦੇਸ਼ ਸੇਵਾ ਦੀ ਡਿਗਰੀ ਪ੍ਰਾਪਤ ਕਰੋ। ਪਿਆਰੇ ਦੇਸ਼ ਵਾਸੀਓ, ਇਸ ਪੜ੍ਹਾਈ ਵਿੱਚ ਬਹੁਤੇ ਲੋਕ ਫੇਲ ਹੁੰਦੇ ਹਨ ਤੇ ਥੋੜ੍ਹੇ ਜਿਹੇ ਹੀ ਪਾਸ ਹੁੰਦੇ ਹਨ, ਪਰ ਤੁਸੀਂ ਦਿਲ ਨਾ ਛੱਡਿਓ, ਹਿੰਮਤ ਨਾ ਹਾਰਿਓ, ਆਪਣੇ ਦੇਸ਼ ਦੀ ਸੇਵਾ ਲਈ ਆਪਦੀ ਜਾਨ ਦੀ ਵੀ ਕੁਰਬਾਨੀ ਦੇਣ ਲਈ ਤਿਆਰ ਰਹੋ। ਬੇਟਾ, ਪਹਿਲਾਂ ਆਪਾਂ ਕਰਾਂਗੇ ਕੁਝ ਯਾਦ ਰੱਖਣ ਯੋਗ ਗੱਲਾਂ। ਸ਼ਹੀਦ ਕਰਤਾਰ ਸਿੰਘ ਸਰਾਭਾ ਦਾ ਜੱਦੀ ਪਿੰਡ ਸਰਾਭਾ, ਜ਼ਿਲ੍ਹਾ ਲੁਧਿਆਣਾ ਵਿੱਚ ਹੈ। ਸ਼ਹੀਦ ਕਰਤਾਰ ਸਿੰਘ ਸਰਾਭਾ ਦਾ ਜਨਮ 24 ਮਈ 1896 ਈਸਵੀ ਵਿੱਚ ਹੋਇਆ। ਸ਼ਹੀਦ ਕਰਤਾਰ ਸਿੰਘ ਸਰਾਭਾ ਦੇ ਮਾਤਾ ਸ਼੍ਰੀਮਤੀ ਸਾਹਿਬ ਕੌਰ ਅਤੇ ਪਿਤਾ ਸਰਦਾਰ ਮੰਗਲ ਸਿੰਘ ਗਰੇਵਾਲ ਜੀ ਸਨ। ਸ਼ਹੀਦ ਕਰਤਾਰ ਸਿੰਘ ਸਰਾਭਾ ਨੂੰ 19 ਸਾਲ ਦੀ ਉਮਰ ਵਿੱਚ 16 ਨਵੰਬਰ 1915 ਈਸਵੀ ਨੂੰ ਸੈਂਟਰਲ ਜੇਲ੍ਹ ਲਾਹੌਰ ਵਿਖੇ ਫਾਂਸੀ ਦਿੱਤੀ ਗਈ। ਹੁਣ ਕਰਦੇ ਹਾਂ ਇਸ ਪਾਠ ਦਾ ਪਾਠ ਅਭਿਆਸ। ਸਭ ਤੋਂ ਪਹਿਲਾਂ ਔਖੇ ਸ਼ਬਦਾਂ ਦੇ ਅਰਥ। ਵਤਨ, ਵਤਨ ਦਾ ਅਰਥ ਹੈ ਦੇਸ਼। ਫਾਂਸੀ, ਰੱਸੀ ਨਾਲ ਲਟਕਾ ਕੇ ਮੌਤ ਹੋਣ ਤੱਕ ਦਿੱਤੀ ਜਾਣ ਵਾਲੀ ਸਜ਼ਾ। ਦਿਲੀਂ, ਦਿਲੀਂ ਦਾ ਅਰਥ ਹੈ ਦਿਲਾਂ ਵਿੱਚ। ਕੌਮ, ਕੌਮ ਦਾ ਅਰਥ ਹੈ ਰਾਸ਼ਟਰ। ਧਰੋਹ, ਧਰੋਹ ਦਾ ਅਰਥ ਧੋਖਾ। ਇਸ਼ਕ, ਇਸ਼ਕ ਦਾ ਅਰਥ ਹੈ ਪਿਆਰ। ਇਸ ਕਵਿਤਾ ਵਿੱਚ ਦੇਸ਼ ਪ੍ਰੇਮ। ਜੇਲ੍ਹ, ਜੇਲ੍ਹ ਦਾ ਅਰਥ ਹੈ ਕੈਦਖਾਨਾ। ਜ਼ਬਾਨੀ ਪ੍ਰਸ਼ਨ ਅਭਿਆਸ। ਪਹਿਲਾ ਪ੍ਰਸ਼ਨ, ਇਹ ਕਵਿਤਾ ਕਿਸ ਨੇ ਲਿਖੀ ਹੈ? ਇਹ ਕਵਿਤਾ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਨੇ ਲਿਖੀ ਹੈ। ਸ਼ਹੀਦ ਕਰਤਾਰ ਸਿੰਘ ਸਰਾਭਾ ਦਾ ਜਨਮ ਕਿੱਥੇ ਹੋਇਆ ਸੀ? ਸ਼ਹੀਦ ਕਰਤਾਰ ਸਿੰਘ ਸਰਾਭਾ ਦਾ ਜਨਮ ਪਿੰਡ ਸਰਾਭਾ, ਜ਼ਿਲ੍ਹਾ ਲੁਧਿਆਣਾ ਵਿਖੇ ਹੋਇਆ ਸੀ। ਸ਼ਹੀਦ ਕਰਤਾਰ ਸਿੰਘ ਸਰਾਭਾ ਨੂੰ ਫਾਂਸੀ ਕਿਉਂ ਹੋਈ ਸੀ? ਕਿਉਂਕਿ ਸ਼ਹੀਦ ਕਰਤਾਰ ਸਿੰਘ ਸਰਾਭਾ ਗਦਰ ਪਾਰਟੀ ਦੇ ਮੈਂਬਰ ਸਨ। ਗਦਰ ਪਾਰਟੀ ਉਸ ਵੇਲੇ ਅੰਗਰੇਜ਼ਾਂ ਦੇ ਖਿਲਾਫ ਬਗਾਵਤ ਕਰ ਰਹੀ ਸੀ। ਇਸ ਲਈ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਨੂੰ ਫਾਂਸੀ ਹੋਈ।
ਬੇਟਾ, ਹੇਠਾਂ ਲਿਖੀਆਂ ਸਤਰਾਂ ਪੜ੍ਹ ਕੇ ਪ੍ਰਸ਼ਨਾਂ ਦੇ ਉੱਤਰ ਦਿਓ। ਪਹਿਲਾ ਪ੍ਰਸ਼ਨ, ਫਾਂਸੀ ਉੱਤੇ ਕੌਣ ਚੜ੍ਹਨ ਲੱਗੇ ਸਨ ਤੇ ਕਿਉਂ? ਫਾਂਸੀ ਉੱਤੇ ਸ਼ਹੀਦ ਕਰਤਾਰ ਸਿੰਘ ਸਰਾਭਾ ਅਤੇ ਉਹਨਾਂ ਦੇ ਕੁਝ ਸਾਥੀ ਚੜ੍ਹਨ ਲੱਗੇ ਸਨ, ਕਿਉਂਕਿ ਉਹਨਾਂ ਨੇ ਅੰਗਰੇਜ਼ ਸਰਕਾਰ ਖਿਲਾਫ ਬਗਾਵਤ ਕੀਤੀ ਸੀ ਅਤੇ ਅੰਗਰੇਜ਼ਾਂ ਨੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਸੀ। ਹੁੰਦੇ ਫੇਲ ਬਹੁਤੇ ਅਤੇ ਪਾਸ ਥੋੜ੍ਹੇ, ਵਤਨ ਵਾਸੀਓ ਦਿਲ ਨਾ ਢਾਹ ਜਾਣਾ। ਬੇਟਾ, ਇਹਨਾਂ ਸਤਰਾਂ ਵਿੱਚ ਦੇਸ਼ ਵਾਸੀਆਂ ਨੂੰ ਕੀ ਕਿਹਾ ਗਿਆ ਹੈ? ਆਪਣੇ ਵਤਨ ਦੀ ਖਾਤਰ ਸੱਚੀ ਕੁਰਬਾਨੀ ਦੇਣ ਵੇਲੇ ਬਹੁਤੇ ਲੋਕ ਫੇਲ ਹੁੰਦੇ ਹਨ ਅਤੇ ਥੋੜ੍ਹੇ ਹੀ ਲੋਕ ਪਾਸ ਹੁੰਦੇ ਹਨ। ਦੇਸ਼ ਵਾਸੀਆਂ ਨੂੰ ਵੀ ਵਤਨ ਖਾਤਰ ਆਪਣੀ ਜਾਨ ਕੁਰਬਾਨ ਕਰਨ ਲਈ ਤਿਆਰ ਰਹਿਣ ਲਈ ਕਿਹਾ ਗਿਆ ਹੈ। ਪਿਆਰੇ ਵੀਰਣੋ, ਚੱਲੇ ਹਾਂ ਅਸੀਂ ਜਿੱਥੇ, ਏਸੇ ਰਸਤਿਓਂ ਤੁਸੀਂ ਵੀ ਆ ਜਾਣਾ। ਬੇਟਾ, ਇਹਨਾਂ ਸਤਰਾਂ ਵਿੱਚ ਕਿਸ ਰਸਤੇ ਦੀ ਗੱਲ ਕੀਤੀ ਗਈ ਹੈ? ਇਸ ਵਿੱਚ ਦੇਸ਼ ਪ੍ਰੇਮ ਲਈ ਆਪਣੀ ਜਾਨ ਕੁਰਬਾਨ ਕਰਨ ਦੇ ਰਸਤੇ ਉੱਤੇ ਚੱਲਣ ਦੀ ਗੱਲ ਕੀਤੀ ਗਈ ਹੈ। ਹੇਠਾਂ ਲਿਖੇ ਸ਼ਬਦਾਂ ਦੇ ਅਰਥ ਲਿਖੋ। ਬੇਟਾ, ਇਹਨਾਂ ਸ਼ਬਦਾਂ ਦੇ ਅਰਥ ਲਿਖਣੇ ਹਨ। ਵਤਨ, ਵਤਨ ਦਾ ਅਰਥ ਹੈ ਦੇਸ਼। ਇਸ਼ਕ, ਪਿਆਰ। ਫਾਂਸੀ, ਰੱਸੀ ਨਾਲ ਲਟਕਾ ਕੇ ਮੌਤ ਹੋਣ ਤੱਕ ਦਿੱਤੀ ਜਾਣ ਵਾਲੀ ਸਜ਼ਾ। ਧਰੋਹ, ਧੋਖਾ। ਦਿਲੀਂ, ਦਿਲਾਂ ਵਿੱਚ। ਕੌਮ, ਰਾਸ਼ਟਰ ਜਾਂ ਆਪਣਾ ਦੇਸ਼। ਹੇਠਾਂ ਲਿਖੇ ਸ਼ਬਦਾਂ ਦੇ ਸ਼ਬਦ ਜੋੜ ਸ਼ੁੱਧ ਕਰਕੇ ਲਿਖੋ। ਬੇਟਾ, ਇਹ ਥੋੜ੍ਹੀ ਜਿਹੀ ਇਹਨਾਂ ਵਿੱਚ ਸਪੈਲਿੰਗ ਮਿਸਟੇਕ ਹੈ, ਆਪਾਂ ਇਹਨਾਂ ਨੂੰ ਸਪੈਲਿੰਗ ਸਹੀ ਕਰਕੇ ਲਿਖਣੇ ਆ। ਆਓ ਲਿਖਦੇ ਹਾਂ। ਹਿੰਦ, ਮੌਤ, ਵਾਂਗੂ, ਫੇਲ, ਚੜ੍ਹਨ, ਬੱਦਲਾਂ, ਜੇਲ੍ਹਾਂ, ਥੋੜ੍ਹੇ। ਵਾਕਾਂ ਵਿੱਚ ਵਰਤੋ। ਬੇਟਾ, ਹੁਣ ਇਹਨਾਂ ਸ਼ਬਦਾਂ ਦੇ ਵਾਕ ਬਣਾਉਣੇ ਹਨ। ਆਓ ਬਣਾਉਂਦੇ ਹਾਂ। ਵਤਨ, ਆਪਣੇ ਵਤਨ ਨਾਲ ਪਿਆਰ ਕਰੋ। ਧਰੋਹ, ਆਪਣੇ ਵਤਨ ਨਾਲ ਧਰੋਹ ਨਾ ਕਰੋ। ਦਾਗ, ਆਪਣੇ ਵਤਨ ਨਾਲ ਧੋਖਾ ਕਰਕੇ ਕੌਮ ਨੂੰ ਦਾਗ ਨਾ ਲਗਾਓ। ਸੇਵਕ, ਦੇਸ਼ ਦੇ ਸੇਵਕ ਬਣ ਕੇ ਰਹੋ। ਤੇ ਆਖਿਰ ਤੇ ਕਰਾਂਗੇ ਹੇਠਾਂ ਦਿੱਤੇ ਚਿੱਤਰ ਵਿੱਚ ਰੰਗ ਭਰੋ। ਪਿਆਰੇ ਬੱਚਿਓ, ਇਸ ਤਸਵੀਰ ਵਿੱਚ ਨਾਲ ਦਿੱਤੀ ਗਈ ਤਸਵੀਰ ਵਾਂਗੂ ਰੰਗ ਭਰਨੇ ਹਨ। ਤਾਂ ਪਿਆਰੇ ਬੱਚਿਓ, ਇਹ ਸੀ ਤੁਹਾਡਾ ਪਾਠ ਨੰਬਰ 17, ਹਿੰਦ ਵਾਸੀਆਂ ਨੂੰ ਆਖਰੀ ਸੰਦੇਸ਼। ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤਾਂ ਕਿਰਪਾ ਕਰਕੇ ਵੱਧ ਤੋਂ ਵੱਧ ਬੱਚੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਅਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲੋ। Thanks for watching. Video ਦੇਖਣ ਲਈ ਬਹੁਤ ਬਹੁਤ ਧੰਨਵਾਦ। Have a nice day.